ਉਦੋਂ ਬਾਅਦ ਉਹਨਾਂ ਜਾਨਵਰਾਂ ਵਾਸਤੇ ਆਪਾਂ ਨੇ ਕਟੋਰੇ ਰੱਖੇ ਪਾਣੀ ਵਾਸਤੇ, ਘੜੇ ਰੱਖੇ ਆਪਾਂ ਨੇ ਸਾਰੇ ਬੱਸ ਸਟੈਂਡਾਂ ਤੇ। ਤੇ ਜਿਹੜੇ ਇੱਕ ਜੇਠ ਨੂੰ ਆਪਣੇ ਬਦਲਦੇ ਨੇ ਸੀਰੀਜ਼ ਨੂੰ ਨੌਕਰ ਕਹਿੰਦੇ, ਜਿਹਨੂੰ ਨਵਾਂ ਨਾਂ ਦੇ ਕੇ ਸਾਂਝੀ, ਉਹਨਾਂ ਸਾਰਿਆਂ ਦਾ ਸਨਮਾਨ ਕਰਿਆ। ਮਤਲਬ ਇਸੇ ਤਰ੍ਹਾਂ ਦੇ ਕੰਮ ਕਰਦੇ ਆ। ਅੱਜ ਵੀ ਇੱਕ ਆਪਣੇ ਪਿੰਡ ਦੇ ਵਿੱਚ ਜਮਾਂ ਲੋੜਵੰਦ ਮਾਤਾ ਸੀ ਜਿਹਦਾ ਕੋਈ ਨਹੀਂ ਸੀ ਬਾਲੀ ਵਾਰਸ, ਉਹਦਾ ਆਪਾਂ ਸੰਸਕਾਰ ਕਰਾਇਆ। ਪੂਰਾ ਇੰਤਜ਼ਾਮ ਸਾਰਾ ਲੱਕੜ ਤੋਂ ਲਾ ਕੇ, ਬਰਫ਼ ਤੋਂ ਲਾ ਕੇ, ਪਾਣੀ ਧਾਣੀ, ਸਾਰੇ ਮੁੰਡੇ ਵਲੰਟੀਅਰ ਅੱਜ ਸਾਰੇ ਉੱਥੇ ਹੀ ਰਹੇ ਸੀ। ਤੇ ਹੁਣ ਸਾਨੂੰ ਐਂ ਵੀ ਤੁਸੀਂ ਆਏ ਹੋਏ ਹੋ ਨਵੇਂ ਅਗਨੀਵੀਰ, ਤੁਹਾਡਾ ਵੀ ਸਨਮਾਨ ਕਰਨਾ ਜ਼ਰੂਰੀ ਹੈ। ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਇਸ ਟੀਮ ਦੇ ਵਿੱਚ। ਸਾਡੀ ਟੀਮ ਦਾ ਕੋਈ ਮੰਤਵ ਨਹੀਂ, ਕਦੇ ਕਿਸੇ ਨੂੰ ਵੋਟਾਂ ਨੂੰ ਨਹੀਂ ਕਹਿੰਦੇ, ਕਦੇ ਫੰਡ ਨੂੰ ਨਹੀਂ ਕਹਿੰਦੇ। ਬਸ ਸਾਡਾ ਤਾਂ ਐਂ ਵੀ ਤੁਸੀਂ ਤਰੱਕੀ ਕਰੋ, ਉਹ 'ਚ ਪਿੰਡ ਦੀ ਤਰੱਕੀ ਹੈ। ਤੁਹਾਨੂੰ ਦੇਖ ਕੇ ਨਸ਼ੇ ਪੱਤੇ ਤੋਂ ਪਿੰਡ ਦਾ ਨਾਂ ਰੋਸ਼ਨ ਹੋਵੇ, ਇਸੇ ਆਪਣੇ ਮੰਤਵ ਨਾਲ ਚੱਲ ਰਹੇ ਹਾਂ। ਆਹ ਗਤੀਵਿਧੀਆਂ ਨੇ ਆਪਣੀਆਂ, ਖੂਨਦਾਨ ਕੈਂਪ ਲਵਾਤਾ, ਬੂਟੇ ਵੰਡੇ, ਜਾਂ ਮਤਲਬ ਇਸ ਟਾਈਪ ਦੇ ਸਮਾਜ ਭਲਾਈ ਦੇ ਕੰਮ ਜੋ ਲੋਕ ਹਿੱਤ 'ਚ ਨੇ ਉਹ ਕਰਦੇ ਰਹਿੰਦੇ ਆਪਾਂ।
ਬੂਟੇ ਵੰਡ
ਇਸ ਕਰਕੇ ਸਾਡਾ ਇਹ ਵੀ ਜਿੰਨੇ ਜਿੰਨੇ ਮੁੰਡੇ ਆਉਂਦੇ ਨੇ ਛੁੱਟੀ ਤੇ, ਉਹਨਾਂ ਦਾ ਕਰਦੇ ਹਾਂ ਅਸੀਂ। ਇੱਕ ਸਾਲ ਤੋਂ ਆਪਣਾ ਇਹ ਪੈਂਡਾ ਚੱਲਿਆ ਹੋਇਆ, ਅੱਗੇ ਵੀ ਆਪਾਂ ਪ੍ਰੋਗਰਾਮ ਚੱਲਣਾ, ਜਿਵੇਂ ਨਵੀਆਂ ਕੁੜੀਆਂ ਨਵ ਜੰਮੀਆਂ ਉਹਨਾਂ ਦੀ ਲੋਹੜੀ ਮਨਾਉਣੀ, ਇਕੱਲੀਆਂ ਕੁੜੀਆਂ ਕੁੜੀਆਂ ਵਾਲੇ ਪਰਿਵਾਰਾਂ ਦਾ ਸਨਮਾਨ ਕਰਨਾ। ਉਸ ਤੋਂ ਇਲਾਵਾ ਵੀ ਜਿਵੇਂ ਮਤਲਬ ਹੁਣ ਜਿਹੜੇ ਹੈਂਡੀਕੈਪਟ ਨੇ ਘਰਾਂ 'ਚ ਹੀ ਬੈਠੇ ਨੇ, ਉਹਨਾਂ ਨਾਲ ਇਕੱਠੇ ਬੈਠ ਕੇ ਦੀਵਾਲੀ ਮਨਾਉਣੀ, ਇਹ ਸਾਡੀ ਅੰਦਰਲੀਆਂ ਭਾਵਨਾਵਾਂ ਨੇ। ਅਸੀਂ ਦਿਨ ਪ੍ਰਤੀ ਦਿਨ ਉੱਧਰ ਜਾ ਰਹੇ ਹਾਂ। ਜਿਵੇਂ ਹੁਣ ਦੀਵਾਲੀ ਆਊਗੀ, ਉਹ 'ਤੇ ਫੰਕਸ਼ਨ ਕੋਈ ਰੱਖਣਾ, ਜਿਵੇਂ ਮਤਲਬ 15 ਅਗਸਤ 'ਤੇ ਬੂਟੇ ਵੰਡਣ ਦਾ ਵੱਡੇ ਲੈਵਲ 'ਤੇ।
ਜਾਂ 15 ਅਗਸਤ ਨੂੰ ਬੂਟੇ ਵਗੈਰਾ
ਪਹਿਲਾਂ ਵੀ ਆਪਾਂ ਜਦੋਂ ਇਲੈਕਸ਼ਨ ਦੀ ਜਿਹੜੇ ਨਵੇਂ ਮੁੰਡੇ ਵੋਟ ਪਾ ਕੇ ਉਹਨਾਂ ਨੂੰ ਬੂਟਾ ਦਿੱਤਾ ਸੀ ਫਲਦਾਰ, ਇਸ ਤਰ੍ਹਾਂ ਦੇ ਆਪਾਂ ਕੰਮ ਕਰਨੇ ਨੇ। ਹੁਣ ਇਹਦੀ ਕੰਮ ਦੀ ਆਪਾਂ ਅੱਜ ਦੇ ਦੀ ਸ਼ੁਰੂਆਤ ਕਰਦੇ ਹਾਂ। ਮੈਂ ਸਾਡੇ ਰਾਜੂ ਜੀ ਨੂੰ ਕਹਿਣਾ, ਇਹ ਸਰਟੀਫਿਕੇਟ ਦੇਖੋ ਜੀ ਕਿਹੜਾ ਉੱਪਰ, ਉਹ ਇੱਕ ਬੰਦੇ ਨੂੰ ਬੁਲਾਉਂਗੇ ਤੇ ਇੱਕ ਆਪਣਾ ਹੈ ਜੀ ਸੁਖਵੀਰ ਸਿੰਘ ਜੀ, ਆਹ ਤੁਸੀਂ ਮਾਸਟਰ ਜੀ ਇਹਨਾਂ ਦੇ ਇਹ ਪਾਉਂਗੇ ਤੇ ਉਰੇ ਆ ਜਾਓ ਇੱਕ ਜਣਾ।
ਸੁਖਵੀਰ ਸਿੰਘ ਜੀ, ਸੁਖਵੀਰ ਸਿੰਘ। ਵਿਚਾਲੇ ਹੋ ਜੀ,
ਪਹਿਲਾਂ ਇਹਨਾਂ ਨੂੰ ਆਹ ਦਿਓ ਜੀ, ਆ ਜਾਓ ਤੁਸੀਂ ਅੱਜ ਮੈਨੂੰ ਆਹ ਮਾਲੂ ਜੀ ਨੂੰ ਆਹ ਫੜਾ ਦਿਓ।
ਮੈਡਲ ਪਾਓ। ਲਓ ਜੀ, ਨਾ ਕੋਈ ਰੱਖ
ਨਾ ਨਾ, ਸਰਟੀਫਿਕੇਟ ਤੁਸੀਂ ਇਹ ਮੁੰਡੇ ਨੂੰ ਸਰਟੀਫਿਕੇਟ ਦਿਓ, ਇੱਕ ਇਹਨੂੰ ਆਹ ਦੇ ਦਿਓ ਜੀ ਨਾਲ। ਆ ਜਾਓ, ਆ ਜਾਓ ਉਰੇ,
ਆ ਜਾਓ ਭਾਈ।
ਇਹਨੂੰ ਵੀ ਹੱਥ ਪਾ ਲਓ ਬੇਟਾ ਇਹ। ਠੀਕ ਹੈ, ਠੀਕ ਹੈ ਜੀ, ਬੈਠੋ ਬੇਟਾ, ਗੋਡ ਬਲੈਸ you, ਬੈਠੋ, ਧੰਨਵਾਦ। ਲਓ ਜੀ, ਦੂਜਾ ਨਾਂ ਦੇਖੋ ਕਿਹਦਾ ਜੀ,
ਗੁਰਵਿੰਦਰ, ਗੁਰਵਿੰਦਰ
ਗੁਰਵਿੰਦਰ ਸਿੰਘ। ਆਹ ਮੈਡਲ ਪਾਓ ਜੀ, ਤੂੰ ਪਾ,
ਮੇਵਾ ਸਿੰਘ ਜੀ।
ਮੇਵਾ ਸਿੰਘ ਜੀ ਮੈਡਲ ਪਾ ਦਾਂਗੇ। ਆ ਨੀਵੇਂ ਹੋ ਕੇ ਪਾ ਲਓ ਬੇਟਾ। ਇਹ ਤੁਸੀਂ ਆਪਣੇ ਇੱਕ ਫੋਟੋਆਂ 'ਚ ਵੀ ਲਈ ਚੱਲੋ। ਲਓ ਜੀ,
ਬੈਠੀ ਜਾਓ, ਇਕੱਠੇ ਬਣਾਵਾਂਗੇ ਬਾਅਦ ਚ।
ਹੈ ਜੀ, ਠੀਕ ਹੈ ਜੀ।
ਆ ਅਮਰਿੰਦਰ, ਆ ਲਓ ਡਾਕਟਰ ਸਾਹਿਬ, ਪਾਓ ਆ ਮਾਲੂ ਜੀ ਤੋਂ ਪਾਓ।
ਹਾਂ ਹਾਂ, ਪਾ ਦਿਓ ਜੀ ਮੈਨੂੰ।
ਇਹਨਾਂ
ਲੈ ਮੈਂ ਪਾ। ਭਗਵਾਨ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ ਭਾਈ ਜਵਾਨੋ।
ਆ ਲਓ।
ਤੇ
ਸੁਰਿੰਦਰ।
ਸੁਰਿੰਦਰ ਦਾ ਹੀ ਹੈ ਜੀ ਇਹ?
ਹਾਂ, ਸੁਰਿੰਦਰ।
ਠੀਕ ਹੈ ਜੀ।
ਪਾਓ।
ਲਓ ਜੀ, ਲੈ ਰਾਜੂ ਜੀ ਪਾ ਦਿਓ, ਆਹ ਪਾ ਦਿਓ।
ਆਈ ਫੜਾ ਫੜਾ ਬਾਈ।
ਆ ਜਾਓ ਬੇਟਾ, ਤੁਸੀਂ ਵੀ ਨਾਲ ਆ ਜਾਓ, ਉਰੇ ਉਰੇ ਆ ਜਾਓ।
ਬਾਅਦ ਚ ਸਾਰਿਆਂ ਨੇ ਕੇਰਾ ਕਰਾ ਲਾ।
ਅੱਛਾ ਹਾਂ, ਚਲੋ ਬਾਅਦ ਚ ਕਰਾ ਨਾ, ਉਹ ਮੁੰਡਾ ਦੂਜਾ ਸੀ।
ਬਾਅਦ ਚ ਕਰਾ। ਆਈ ਫੜਾ। ਕੁਲਵੰਤ।
ਕੁਲਵੰਤ ਸਿੰਘ ਆ
ਹਾਂ, ਸਨਮਾਨਿਤ ਵੀ।
ਲਓ ਜੀ।
ਇੱਕ ਵਾਰੀ ਹੁਣ ਸਾਰੇ ਇਕੱਠੇ ਹੋਏ।
ਹਾਂ, ਆ ਜਾ ਬੇਟਾ, ਤੂੰ ਵੀ ਆ ਜਾ, ਫੋਟੋ ਤਾਂ ਕਰਾ ਲਾ। ਆ ਜਾ, ਆ ਜਾ।
ਇਹਨਾਂ ਦਾ ਵੀ।
ਇੱਕ ਮਿੰਟ। ਇਹ ਵੀ ਭਾਈ ਮੁੰਡਾ ਇੱਕ ਆਪਣਾ ਵਿਚਾਰਾ ਮਸਾਂ ਬਚਿਆ। ਲਓ ਇਹਦੇ ਵੀ ਪਾਉਣੇ ਇੱਕ। ਆ ਜਾਓ ਉਰੇ, ਆ ਜਾ ਬੇਟਾ। ਭਗਵਾਨ ਨੇ ਆਪਣੇ 'ਚ ਰੱਖਤਾ। ਐਕਸੀਡੈਂਟ ਹੋਇਆ ਸੀ ਬਹੁਤ ਭਿਆਨਕ, ਇੱਕ ਮੁੰਡਾ ਤਾਂ ਚਲੇ ਹੀ ਗਿਆ ਸੀ ਦੇਖੋ। ਤੇ ਆ ਜਾਓ।
ਕਰਾ ਲਈ ਫੋਟੋ ਤੇ ਤੇਰਾ।
ਨਾ ਕੋਈ ਨਾ, ਕੋਈ ਨਾ, ਆਏਂ ਕੋਈ ਗੱਲ ਨਹੀਂ। ਨਹੀਂ, ਇਹਨੂੰ ਜਦੋਂ ਇਹਨੂੰ ਫਿਰ ਲਵਾਂਪ ਕਰਾਵਾਂਗੇ ਉਦੋਂ ਇਹਨੂੰ ਫੌਜ 'ਚ ਵੀ ਕਰਾਉਣਾ ਨਾ।
ਆ ਸਿੱਧੇ ਕਰ, ਸਿੱਧੇ ਕਰ ਲਓ, ਫੋਟੋ ਕਰਾਉਣੀ ਆ।
ਠੀਕ ਹੈ ਜੀ। ਟੀਮ ਆਗਾਜ ਇਨਸਾਨੀਅਤ, ਇਨਸਾਨੀਅਤ, ਟੀਮ ਆਗਾਜ, ਟੀਮ ਆਗਾਜ, ਇਨਸਾਨੀਅਤ। ਬਹੁਤ ਟੀਮ ਆਗਾਜ ਵੱਲੋਂ ਅੱਜ ਆਪਣੇ ਪਿੰਡ ਕਣਕਵਾਲ ਭੰਗੂਆਂ ਦੇ ਜੋ ਫੌਜ ਦੇ ਵਿੱਚ ਨਵੇਂ ਨੌਜਵਾਨ ਭਰਤੀ ਹੋਏ ਸੀ ਅਗਨੀਵੀਰ, ਉਹਨਾਂ ਦਾ ਟੀਮ ਆਗਾਜ ਦੇ ਦਫ਼ਤਰ ਵਿੱਚ ਭਾਈ ਸਵਾਗਤ ਕੀਤਾ ਗਿਆ, ਸਨਮਾਨ ਕੀਤਾ ਗਿਆ। ਟੀਮ ਵੱਲੋਂ ਇੱਕ ਪ੍ਰਸ਼ੰਸਾ ਪੱਤਰ ਸਰਟੀਫਿਕੇਟ ਦੇ ਕੇ ਉਹਨਾਂ ਦੇ ਗਲ 'ਚ ਇੱਕ ਮੈਡਲ ਪਾ ਕੇ ਇੱਕ ਸ਼ੀਲਡ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਅਸੀਂ ਕਾਮਨਾ ਕਰਦੇ ਹਾਂ ਭਗਵਾਨ ਅੱਗੇ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ ਔਰ ਸਾਡੇ ਮੋਢੇ ਨਾਲ ਮੋਢਾ ਲਾ ਕੇ ਅੱਗੇ ਇਹ ਚੱਲਣ, ਇਹੀ ਅਸੀਂ ਕਾਮਨਾ ਕਰਦੇ ਹਾਂ ਔਰ ਇਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਇਹਨਾਂ ਨੂੰ ਕਹਿੰਦੇ ਹਾਂ ਵੀ ਦੇਸ਼ ਦੀ ਸੇਵਾ ਸਭ ਤੋਂ ਉੱਤਮ ਸੇਵਾ। ਤੇ ਹੁਣ ਸਾਡੇ ਨਾਲ ਕਿੰਨੇ ਫੌਜੀ ਨੇ ਰਿਟਾਇਰ ਹੋਏ ਹੋਏ, ਉਸ ਤੋਂ ਬਾਅਦ ਇਹਨਾਂ ਤੋਂ ਅਸੀਂ ਆਪਣੇ ਵਾਲੀ ਸੇਵਾ ਵੀ ਲਵਾਂਗੇ। ਤੇ ਹੁਣ ਇਹਨਾਂ ਨੂੰ ਕਹਿੰਦੇ ਹਾਂ ਭਾਈ ਵਧੀਆ ਪਿੰਡ ਦਾ ਨਾਂ ਰੋਸ਼ਨ ਕਰੋ, ਆਪਦੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ ਤੁਸੀਂ, ਸਾਡੀ ਟੀਮ ਦਾ ਵੀ ਤੁਸੀਂ ਅੱਜ ਤੋਂ ਭਾਈ ਮੈਂਬਰ ਹੋ, ਤੁਹਾਨੂੰ ਅਸੀਂ ਐਡ ਕਰ ਲਾਂਗੇ, ਸਾਡਾ ਵੀ ਨਾਂ ਰੋਸ਼ਨ ਕਰਿਓ। ਵਧੀਆ ਤਰੀਕੇ ਨਾਲ ਰਹਿਣਾ, ਵਧੀਆ ਕਰੈਕਟਰ ਰੱਖਣਾ, ਵਧੀਆ ਨਾਂ ਇੱਜ਼ਤ ਮਾਨ, ਇਹੀ ਅਸੀਂ ਕਾਮਨਾ ਕਰਦੇ ਹਾਂ ਔਰ ਭਗਵਾਨ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਤਰੱਕੀਆਂ ਬਖਸ਼ੇ, ਇਸੇ ਤਰ੍ਹਾਂ ਹੀ ਭਾਈ ਪਰਿਵਾਰ ਦਾ ਆਪਣਾ ਭਾਈਚਾਰਕ ਏਕਤਾ ਬਣਿਆ ਰਹੇ।
ਹਾਂ, ਹੋਰ ਨੂੰ ਪ੍ਰੇਰਣਾ ਮਿਲੂਗੀ ਜੀ ਤੇ ਵੀ ਇਹ ਕੰਮ ਇਸ ਤਰ੍ਹਾਂ ਕਰਦੇ ਨੇ ਮੁੰਡੇ, ਦੂਜਿਆਂ ਨੂੰ ਹੁੰਦਾ ਅਸੀਂ ਵੀ ਜਾਈਏ ਇਹ ਤੇ। ਇਸ ਕਰਕੇ ਇਹ ਵਲੰਟੀਅਰਾਂ ਦਾ ਸਨਮਾਨ ਕੀਤਾ ਗਿਆ। ਸਾਡੇ ਲਖਵਿੰਦਰ ਜੀ ਸਾਡੀ ਟੀਮ ਆਗਾਜ ਦੇ ਸਾਥੀ ਨੇ, ਜੁਝਾਰੂ ਵਲੰਟੀਅਰ ਨੇ, ਟੀਮ ਆਗਾਜ ਵੱਲੋਂ ਇਹ ਵੀ ਦੋ ਸ਼ਬਦ ਬੋਲਣਗੇ ਜੀ।
ਸਭ ਤੋਂ ਪਹਿਲਾਂ ਤਾਂ ਜੀ ਉਸ ਦਾਤੇ ਨੂੰ ਝੁਕ ਝੁਕ ਸੀਸ ਨਿਵਾਵਾਂ, ਜਿਸ ਨੇ ਸਾਰੀ ਦੁਨੀਆ ਸਾਜੀ, ਉਸ ਦਾ ਲੱਖ ਲੱਖ ਸ਼ੁਕਰ ਮਨਾਵਾਂ। ਅੱਜ ਟੀਮ ਆਗਾਜ ਵੱਲੋਂ ਬਹੁਤ ਸੋਹਣਾ ਜਿਹੜਾ ਵਿਲੱਖਣ ਤੌਰ ਤੇ ਬਹੁਤ ਵਧੀਆ ਜਿਹੜਾ ਸਾਡੇ ਫੌਜੀ ਵੀਰਾਂ ਨੂੰ ਸਨਮਾਨਿਤ ਕੀਤਾ ਗਿਆ। ਤੋ ਅਸੀਂ ਅਕਸਰ ਰੋਜ਼ ਹੀ ਦੇਖਦੇ ਹਾਂ ਸਾਡੇ ਪਿੰਡ ਦੇ ਵਿੱਚ ਜਾਂ ਬਾਹਰ ਕਿਤੇ ਇਹਨਾਂ ਦੇ ਪਿੰਡ ਦੇ ਵਿੱਚ ਵੀ ਜਿਹੜੇ ਮੇਰੇ ਭਾਣਜੇ ਫੌਜ ਦੇ ਵਿੱਚ ਭਰਤੀ ਹੋਏ ਨੇ ਕਿ ਛੋਟੇ ਛੋਟੇ ਬੱਚੇ ਅਕਸਰ ਸੁਲਫੇ ਸੂਟਿਆਂ ਤੇ ਲੱਗ ਰਹੇ ਨੇ। ਸੁਲਫੇ ਸੂਟੇ ਲਾਉਂਦੇ ਹੋਏ ਗਾਹਾਂ ਉਹ ਚਿੱਟਿਆਂ 'ਚ ਪੈ ਜਾਂਦੇ ਨੇ, ਸ਼ਰਾਬੀ ਕਬਾਬੀ ਹੋ ਜਾਂਦੇ ਨੇ ਜੀ। ਇਹਦੂ ਗਾਹਾਂ ਜਿਹੜੇ ਮਾਪਿਆਂ ਦਾ ਜਿਹੜਾ ਬੇੜਾ ਗਰਕ ਹੀ ਹੋ ਜਾਂਦਾ, ਮਤਲਬ ਟੱਬਰ ਹੀ ਖਰਾਬ ਹੋ ਜਾਂਦੇ ਨੇਗੇ। ਸੋ ਸਾਡੇ ਜਿਹੜੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ, ਜਿਹੜੇ ਬੋੜਾਲ ਕੈਂਪ ਦੇ ਵਿੱਚ ਇਹਨਾਂ ਨੇ 2 ਸਾਲ ਬਹੁਤ ਵਧੀਆ ਮਿਹਨਤ ਕੀਤੀ। ਸੋ ਮਿਹਨਤ ਦਾ ਰੰਗ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਜੀ। ਕਹਿੰਦੇ ਜਿੱਥੇ ਮਿਹਨਤਾਂ ਨੇ ਰਹਿਮਤਾਂ ਵੀ ਉੱਥੇ ਰਹਿੰਦੀਆਂ, ਵਿਹਲੇ ਬੈਠ ਕੇ ਨਿਕੰਮੇ ਪੂਰੀਆਂ ਨਹੀਂ ਪੈਂਦੀਆਂ। ਘਰ ਜੋਤਸ਼ੀ ਬੁਲਾਏ ਰਾਹੂ ਕੇਤੂ ਵੀ ਦਿਖਾਏ, ਜੇ ਹੱਥ ਪੈਰ ਨਾ ਚਲਾਏ ਤਾਂ ਤਕਦੀਰ ਕੀ ਕਰੇ। ਇਹਨਾਂ ਬੱਚਿਆਂ ਨੇ ਹੱਥ ਪੈਰ ਚਲਾਏ, 2 ਸਾਲ ਬਹੁਤ ਵਧੀਆ ਮਿਹਨਤ ਕੀਤੀ। ਮਿਹਨਤ ਦਾ ਅੱਜ ਰੰਗ ਸਾਡੇ ਸਾਹਮਣੇ ਆ ਜੀ। ਸਾਡੀ ਟੀਮ ਆਗਾਜ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਫੌਜ ਦੇ ਵਿੱਚ ਬਹੁਤ ਸਾਰੀਆਂ ਤਰੱਕੀਆਂ ਕਰਨ। ਇਹ ਬਾਰਡਰਾਂ ਦੇ ਉੱਪਰ ਜਦੋਂ ਹਿੱਕ ਤਾਣ ਕੇ ਖੜ੍ਹਦੇ ਨੇ ਬੈਰੀਆਂ ਦੀ ਗੋਲੀ ਦੇ ਸਾਹਮਣੇ, ਤਾਂ ਅਸੀਂ ਸੁੱਖ ਦੀ ਨੀਂਦ ਉਸ ਟਾਈਮ ਸੌਂਦੇ ਹੁੰਦੇ ਹਾਂ ਜਦੋਂ ਇਹ ਹਿੱਕ ਤਾਣ ਕੇ ਖੜ੍ਹੇ ਹੁੰਦੇ ਨੇ। ਸੋ ਫੌਜ ਦੇ ਵਿੱਚ ਹੋਰ ਬਹੁਤ ਤਰੱਕੀਆਂ ਕਰਨ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਸਾਡੇ ਨੌਜਵਾਨਾਂ ਵਾਸਤੇ, ਸਾਡੇ ਵੀਰਾਂ ਵਾਸਤੇ, ਸਾਡੇ ਆਉਣ ਵਾਲੀ ਪੀੜ੍ਹੀ ਵਾਸਤੇ ਬਹੁਤ ਵੱਡਾ ਸੰਦੇਸ਼ ਹੈ ਇਹ ਜਿਹੜਾ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਸਾਡੇ ਬੱਚਿਆਂ ਨੂੰ ਬਹੁਤ ਸਾਰੀ ਸਿੱਖਿਆ ਮਿਲੂਗੀ। ਕਹਿੰਦਾ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸਾਡੇ ਆਲੇ ਦੁਆਲੇ ਪਿੰਡਾਂ ਦੇ ਜਾਂ ਸਾਡੇ ਪਿੰਡ ਦਾ ਵੀ ਇੱਕ ਨੌਜਵਾਨ ਸ਼ਹੀਦ ਹੈਗਾ ਅਰਵਿੰਦਰ ਸਿੰਘ, ਕਿਉਂਕਿ ਆਲੇ ਦੁਆਲੇ ਪਿੰਡਾਂ ਦੇ ਬਹੁਤ ਸਾਰੇ ਦੁੱਖ ਝੱਲਣੇ ਪੈਂਦੇ ਨੇਗੇ ਜਿਹੜੀ ਦੇਸ਼ ਦੀ ਸੇਵਾ ਕਰਦੇ ਨੇ। ਸੋ ਮਾਲਕ ਸੱਚੇ ਪਾਤਸ਼ਾਹ ਇਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। RGK TV ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੀ ਸਾਡੀ ਇਸ ਕਾਰਜਕਾਰੀ ਨੂੰ ਕਵਰਿੰਗ ਕਰਕੇ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾ ਰਹੇ ਨੇ। ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.
ਬਹੁਤ ਬਹੁਤ ਧੰਨਵਾਦ।
ਓਕੇ ਜੀ।